ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਮੰਦਿਰ ਦਮੁਹੀ ਸ਼ਿਵਾਲਾ ਜੱਜ ਨਗਰ ਵਿਖੇ 40ਵਾਂ ਹਵਨ ਜੱਗ ਅਤੇ ਭੰਡਾਰਾ ਬੜੀ ਸ਼ਰਧਾ ਭਾਵਨਾ ਨਾਲ ਕੀਤਾ ਗਿਆ। ਇਸ ਮੌਕੇ ਪ੍ਰਧਾਨ ਕੇਵਲ ਕ੍ਰਿਸ਼ਨ ਅਰੋੜਾ, ਮੀਤ ਪ੍ਰਧਾਨ ਗੁਲਸ਼ਨ ਬੱਬਰ, ਸੈਕਟਰੀ ਸੁਰਿੰਦਰ ਅਰੋੜਾ, ਸੈਕਟਰੀ ਲਕਸ਼ਮਣ ਦਾਸ ਸਣੇ ਸਾਰੇ ਮੈਂਬਰਾਂ ਨੇ ਹਵਨ ਯੱਗ ਵਿੱਚ ਆਹੂਤੀਆਂ ਪਾਈਆਂ ਅਤੇ ਆਰਤੀ ਉਪਰੰਤ ਮਹਾਦੇਵ ਨੂੰ ਭੋਗ ਲਗਾਏ ਗਏ। ਮੰਦਿਰ ਦੇ ਮੁੱਖ ਪੁਜਾਰੀ ਪੰਡਿਤ ਕ੍ਰਿਸ਼ਨ ਦੇਵ ਅਤੇ ਨਰੇਸ਼ ਸ਼ਰਮਾ ਨੇ ਪੂਜਾ ਅਰਚਨਾ ਕੀਤੀ। ਇਸ ਮੌਕੇ ਸੇਵਕ ਜਤਿਨ ਬੱਬਰ, ਕਰਨ ਬੱਬਰ, ਰਾਕੇਸ਼, ਸ਼ਾਮ ਸੁੰਦਰ ਸਣੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਹਾਜ਼ਰੀ ਭਰੀ। ਨਿਰਮਲਾ ਖੰਨਾ ਅਤੇ ਉਹਨਾਂ ਦੇ ਸੰਘ ਵੱਲੋਂ ਭੋਲੇ ਬਾਬਾ ਦਾ ਗੁਣਗਾਨ ਕੀਤਾ ਗਿਆ।
ਅੱਜ ਮਹਾਰਾਜ ਸ਼ੰਭੂ ਭੋਲੇਨਾਥ ਜੀ ਦਾ ਬੜਾ ਵੱਡਾ ਯੱਗ ਕੀਤਾ ਗਿਆ, ਜਿਹਦੇ 'ਚ ਹਵਨ ਸਵੇਰ ਤੋਂ ਹੀ ਆਪਾਂ ਸੰਗਤ ਆ ਕੇ ਚਾਲੂ ਹੋ ਕੇ ਬਹਿ ਕੇ ਇੱਥੇ ਹਵਨ ਕੀਤਾ ਔਰ ਪੰਡਤ ਕ੍ਰਿਸ਼ਨ ਦੇਵ ਜੀ ਤੇ ਪ੍ਰਮੁੱਖ ਤੇ ਨਰੇਸ਼ ਜੀ ਨੇ ਆਪਣਾ ਆਰਾਧਨਾ ਕੀਤੀ ਮਹਾਰਾਜ ਦੀ। ਔਰ 40 ਸਾਲ ਤੋਂ ਇਹ ਹਵਨ ਹੁੰਦਾ ਆ ਰਿਹਾ ਵਾ ਔਰ 40 ਸਾਲ ਤੋਂ ਇਹ ਸਾਰਾ ਹੀ ਲੰਗਰ ਲੱਗਦਾ ਆ ਰਿਹਾ ਵਾ। ਔਰ ਗਾਂਹ ਵੀ ਅਸੀਂ ਚਾਹੁੰਦੇ ਹਾਂ ਕਿ ਭੋਲੇ ਸ਼ੰਕਰ ਦੇ ਆਸ਼ੀਰਵਾਦ ਦੇ ਨਾਲ ਸਾਡੇ ਜਿਹੜੇ ਸੈਕਟਰੀ ਸੁਰਿੰਦਰ ਅਰੋੜਾ ਜੀ, ਪ੍ਰਧਾਨ ਕੇਵਲ ਕਿਸ਼ਨ ਜੀ, ਪ੍ਰਧਾਨ ਗੁਲਸ਼ਨ ਜੀ ਔਰ ਮੈਂ ਸੇਵਾਦਾਰ ਲਛਮਣ ਦਾਸ ਔਰ ਸਾਡੇ ਕ੍ਰਿਸ਼ਨ ਜੀ ਦੇਵ ਜੀ, ਪੰਡਤ ਜੀ, ਨਰੇਸ਼ ਸ਼ਰਮਾ ਜੀ ਔਰ ਜਤਿਨ ਬੱਬਰ ਜੀ ਔਰ ਕਰਨ ਬੱਬਰ ਜੀ, ਜਿਹੜੇ ਅਸੀਂ ਸ਼ਾਮ ਸੁੰਦਰ ਜੀ, ਰਕੇਸ਼ ਜੀ, ਅਸੀਂ ਸਾਰੇ ਜਿਹੜੇ ਆ ਕਿ ਸੇਵਾਦਾਰ ਇੱਥੇ ਸੇਵਾ ਕਰਦੇ ਹਾਂ। ਔਰ ਅਸੀਂ ਚਾਹੁੰਦੇ ਹਾਂ ਕਿ ਮਹਾਰਾਜ ਇਹ ਸਾਡੇ ਦਮੁਹੀ ਸ਼ਿਵਾਲਾ ਨੂੰ ਹੋਰ ਜ਼ਿਆਦਾ ਤਰੱਕੀ ਦੇਵੇ, ਹੋਰ ਭੋਲੇਨਾਥ ਇੱਥੇ ਰੌਣਕਾਂ ਲੱਗੀਆਂ ਰਹਿਣ। ਆਂਦੇ ਤਿਉਹਾਰ ਜਿਹੜੇ ਹਰ ਸਾਲ ਅਸੀਂ ਇਸੇ ਤਰ੍ਹਾਂ ਹੀ ਹਰ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਰਹੀਏ।
ਸ਼੍ਰੀ ਲਕਸ਼ਮੀ।